ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਤਰੱਕੀ ਬਖਸ਼ੇ। ਤੇ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਮੈਚਿੰਗ ਸੂਟ ਸਿਰਫ ਪੰਜ ਸੌ ਰੁਪਏ ਵਿੱਚ, ਤੇ ਸ਼ਿਪਿੰਗ ਇਹਨਾਂ ਦੀ ਫ੍ਰੀ ਹੈ ਜੀ। ਸਿਰਫ ਪੰਜ ਸੌ ਰੁਪਏ 'ਚ ਸੂਟ ਤੁਹਾਡੇ ਕੋਲੇ ਆਊਗਾ, ਸ਼ਿਪਿੰਗ ਤੁਸੀਂ ਕੁਝ ਵੀ ਨਹੀਂ ਦੇਣਾ। ਸਾਰੇ ਸੂਟ ਸ਼ਿਪਿੰਗ ਫ੍ਰੀ 'ਚ ਚੱਲਣਗੇ, ਇੱਕ ਮੰਗਾਓ, ਦੋ ਮੰਗਾਓ, ਉਹ ਤੁਹਾਡੀ ਮਰਜ਼ੀ ਹੈ।
ਰਕਸ਼ਾ ਬੰਧਨ ਆਫਰ।
ਹਾਂ, ਇਹ ਰੱਖੜੀ ਤੇ ਆਪਾਂ ਆਫਰ ਦੇ ਰਹੇ ਹਾਂ ਜੀ ਤੁਹਾਨੂੰ, ਆਪਣੀਆਂ ਭੈਣਾਂ ਨੂੰ ਖੁਸ਼ ਰੱਖੋ ਤੇ ਅਸੀਂ ਤੁਹਾਡੇ ਲਈ ਆਫਰ ਦੇ ਰਹੇ ਹਾਂ ਵੀ ਜਿਹੜੇ ਤੇ ਐਕਸਟਰਾ ਚਾਰਜ ਪੰਜਾਹ ਰੁਪਏ ਪੈਂਦੇ ਆ, ਉਹ ਅਸੀਂ ਆਪ ਪਾਵਾਂਗੇ, ਠੀਕ ਹੈ ਜੀ। ਆ ਲਓ ਜੀ, ਆਹ ਗਿਆ ਪਹਿਲਾ ਕਲਰ, ਬਹੁਤ ਸੋਹਣਾ ਕਲਰ ਹੈ ਇਹ, ਐਵੇਂ ਕਲਰ ਹੈ ਖਿੜਮਾ ਜਿਹਾ। ਆਹ ਦੇਖੋ, ਜਿਹੜਾ ਰੰਗ ਤੁਹਾਨੂੰ ਪਸੰਦ ਆਉਂਦਾ ਪਲੀਜ਼ ਸਕਰੀਨਸ਼ਾਟ ਲੈ ਕੇ ਲਾਜ਼ਮੀ ਭੇਜਣਾ ਹੈ। ਆ ਲਓ ਜੀ, ਕਿੰਨਾ ਸੋਹਣਾ ਕਲਰ ਹੈ, ਦੇਖੋ ਉੱਠਵਾਂ ਜਿਹਾ। ਜਿਹੜਾ ਪਸੰਦ ਆਉਂਦਾ ਸਕਰੀਨਸ਼ਾਟ ਲੈਣਾ ਨਹੀਂ ਭੁੱਲਣਾ। ਓਨਲੀ ਪੰਜ ਸੌ, ਸ਼ਿਪਿੰਗ ਫ੍ਰੀ। ਆ ਲਓ ਜੀ, ਤੁਸੀਂ ਇਹ ਇਕੱਲਾ ਸੂਟ ਆਹ ਜਿਹੜਾ ਫੁੱਲਾਂ ਵਾਲਾ ਪੂਰਾ ਵੀ ਲੈ ਸਕਦੇ ਹੋ ਤੇ ਇਹ ਮੈਚਿੰਗ ਕਰਕੇ ਵੀ। ਆ ਦੇਖੋ, ਇਕੱਲਾ ਵੀ ਲੈ ਸਕਦੇ ਹੋ ਤੇ ਜੇ ਦੇਖਿਆ ਜਾਵੇ ਤੇ ਇਹਦੀ ਮੈਚਿੰਗ ਇਹਦੇ ਨਾਲ ਵੀ ਹੋ ਰਹੀ ਹੈ ਨਾ ਦੀਪੂ?
ਹੂੰ।
ਆ ਦੇਖੋ ਜੀ, ਇਹਦੇ ਨਾਲ ਵੀ ਹੋ ਰਹੀ ਹੈ ਜੇ ਤੁਸੀਂ ਇਹਦੇ ਨਾਲ ਇਹਦੀ ਮੈਚਿੰਗ ਕਰਨੀ ਹੈ, ਕਿਉਂਕਿ ਇਹਦੇ ਵਿੱਚ ਫਰੋਜੀ ਪੱਤੀਆਂ ਨੇ, ਕਾਫੀ ਪੱਤੀਆਂ। ਆਹ ਦੇਖੋ ਜੀ, ਕਿੱਡੀ ਸੋਹਣੀ ਮੈਚਿੰਗ ਹੋ ਗਈ ਇਹਦੀ। ਆ ਦੇਖੋ, ਆ ਦੇਖੋ ਫਰੋਜੀ ਪੱਤੀਆਂ, ਠੀਕ ਹੈ ਜੀ। ਸਿਰਫ ਪੰਜ ਸੌ ਰੁਪਏ 'ਚ ਸੂਟ ਤੁਹਾਡੇ ਕੋਲ, ਸ਼ਿਪਿੰਗ ਸ਼ੁਪਿੰਗ ਕੁਛ ਨਹੀਂ ਇਹਦੀ। ਰਾਇਲ ਬਲੂ ਕਾਟਨ ਪਿਓਰ ਹੋਊਗੀ ਜੀ, ਕਾਟਨ ਪੇ ਮਤ ਸ਼ੱਕ ਕਰਨਾ। ਆ ਲਓ ਜੀ, ਰਾਇਲ ਬਲੂ ਨਾਲ ਸਿਰਫ ਪੰਜ ਸੌ 'ਚ ਸੂਟ ਤੁਹਾਡੇ ਕੋਲੇ ਆਊਗਾ,
ਹੂੰ।
Shipping free, Rakhri offer. ਆ ਲਓ ਜੀ, ਇਹਦਾ ਕੰਬੀਨੇਸ਼ਨ ਕਿੱਡਾ ਸੋਹਣਾ ਕੰਬੀਨੇਸ਼ਨ ਹੈ। ਜਿਹੜੇ ਮਰਜ਼ੀ ਸੂਟ ਲਓ, ਓਨਲੀ ਪੰਜ ਸੌ ਰੁਪਏ ਵਿੱਚ ਸੂਟ।
ਆ ਲਓ ਜੀ।
ਮੈਚਿੰਗ ਦੇਖੋ ਕਿੰਨੀ ਸਿਰਾ ਦੀ ਹੈ ਨਾ।
ਹਾਂ, ਇਹਦੇ ਆ ਜਿਹੜੇ ਕਾਖੀ ਫੁੱਲਾਂ ਨਾਲ ਰਲਦਾ, ਨਾਲੇ ਤਾਂ ਇਹ ਡਾਰਕ ਜਿਹਾ ਬਣ ਜਾਂਦਾ, ਨਾਲੇ ਲਾਈਟ, ਦੋਨੇ ਸ਼ੇਡ ਹੀ ਆ ਰਹੇ ਇਹਦੇ 'ਚ। ਆਹ ਦੇਖੋ ਜੀ,
ਹਾਂ,
ਇਹਦੇ ਆਹ ਫੁੱਲਾਂ ਨਾਲ ਇਹਦੀ ਮੈਚਿੰਗ ਹੈ ਜੀ। ਆਹ ਲਓ ਜੀ, ਆਫ ਵਾਈਟ ਦੇ ਨਾਲ ਤੁਸੀਂ ਇਹ ਸ਼ਰਟ ਵੀ ਲੈ ਸਕਦੇ ਹੋ। ਦੇਖੋ, ਇਹਦੇ ਨਾਲ ਤੁਸੀਂ ਆਹ ਕਮੀਜ਼ ਵੀ ਲੈ ਸਕਦੇ ਹੋ ਪਿੰਕ ਵਾਲਾ। ਆ ਦੇਖੋ ਜੀ,
ਇੱਕ ਉਹ ਪਿੱਛੇ ਵੀ ਉਹ ਵੀ ਕਰ ਸਕਦੇ ਹਾਂ।
ਆ ਦੇਖੋ ਜੀ,
ਹੂੰ।
ਕਿੰਨਾ ਸੋਹਣਾ ਇਹਦਾ ਕੰਬੀਨੇਸ਼ਨ ਇਹਦੇ ਨਾਲ। ਤੇ ਤੁਸੀਂ ਇਹਨੂੰ ਆਫ ਵਾਈਟ ਨਾਲ ਵੀ ਲੈ ਸਕਦੇ ਹੋ, ਕਿਉਂਕਿ ਇਹ 'ਚ ਆਫ ਵਾਈਟ ਵੀ ਹੈ। ਪਿੰਕ ਨਾਲ ਆਫ ਵਾਈਟ ਵੀ ਲੈ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਜੀ ਆਫ ਵਾਈਟ ਨਾਲ ਇਹ ਵੀ ਲੈ ਸਕਦੇ ਹੋ। ਆ ਦੇਖੋ, ਆਫ ਵਾਈਟ ਦਾ ਇਹਦਾ ਕੰਬੀਨੇਸ਼ਨ ਦੇਖੋ। ਫਿਰ ਤੁਸੀਂ ਪਿੰਕ ਨਾਲ ਵੀ ਆਫ ਵਾਈਟ ਲੈ ਸਕਦੇ ਹੋ। ਆਹ ਦੇਖੋ, ਜੇ ਤੁਸੀਂ ਪਿੰਕ ਫੁੱਲਾਂ ਵਾਲਾ ਕਮੀਜ਼ ਲੈਣਾ ਤੇ ਨਾਲ ਆਫ ਵਾਈਟ ਸਲਵਾਰ, ਇਹ ਵੀ ਮਿਲ ਜੂਗੀ। ਅੱਗੇ ਆ ਜਾਂਦਾ ਜੀ ਆਹ ਵਾਲਾ ਕਲਰ, ਇਹ ਵੀ ਤੁਸੀਂ ਆਫ ਵਾਈਟ ਦੇ ਨਾਲ ਲੈ ਸਕਦੇ ਹੋ। ਬਹੁਤ ਕਿਊਟ ਹੈ, ਬਹੁਤ ਸੋਹਣਾ ਹੈ। ਆਹ ਦੇਖੋ ਜੀ, ਇਹ ਵੀ ਆਫ ਵਾਈਟ ਨਾਲ ਚੱਲ ਰਿਹਾ। ਠੀਕ ਹੈ ਜੀ, ਕੰਬੀਨੇਸ਼ਨ ਤੁਸੀਂ ਕਰਨਾ ਜਿਹੜਾ ਸੂਟ ਪਸੰਦ ਆਉਂਦਾ।
ਕੋਈ ਚੀਜ਼ ਡਿੱਗੀ ਥੱਲੇ।
ਕੈਂਚੀ ਡਿੱਗ ਗਈ।
ਵੱਡੀ ਕਿ ਛੋਟੀ?
ਛੋਟੀ।
ਠੀਕ ਆ।
ਆ ਲਓ ਜੀ, ਜੇ ਕਿਸੇ ਨੇ ਲਾਈਟ ਪਰਪਲ ਨਾਲ ਆਫ ਵਾਈਟ ਸਲਵਾਰ ਲੈਣੀ ਆ, ਉਹ ਵੀ ਮਿਲੂਗੀ ਜੀ, ਬਿੰਦੀਆਂ ਵਾਲਾ, ਡਾਟਸ ਵਾਲਾ। ਫਿਰ ਤੁਸੀਂ ਇਹਦੇ ਨਾਲ ਆ ਵੀ ਲਾ ਸਕਦੇ ਹੋ। ਆ ਲਓ ਜੀ, ਆਪਸ਼ਨ ਆ ਤੁਹਾਡੇ ਕੋਲੇ। ਇਹਦੇ ਵਿੱਚ ਵੀ ਆਫ ਵਾਈਟ ਹੈ ਜੀ, ਵੀ ਆਫ ਵਾਈਟ ਹੈ। ਤੁਸੀਂ ਆਫ ਵਾਈਟ ਨਾਲ ਇਹ ਕਮੀਜ਼ ਵੀ ਲੈ ਸਕਦੇ ਹੋ।
ਆਫ ਵਾਈਟ ਨਾਲ ਤਾਂ ਕਈ ਵੈਰਾਈਟੀਆਂ ਆਈਆਂ।
ਹਾਂ, ਫਿਰ ਦੇਣੀਆਂ ਪੈਂਦੀਆਂ ਵੈਰਾਈਟੀਆਂ। ਇਹ ਆ ਲਓ ਜੀ, ਆਫ ਵਾਈਟ ਦੇ ਨਾਲ ਬਹੁਤ ਹੀ ਪਿਆਰਾ ਕਲਰ। ਆ ਦੇਖੋ, ਆ ਲਓ ਜੀ, ਕਿੰਨਾ ਸੋਹਣਾ ਕਲਰ ਇਹ। ਤੁਸੀਂ ਆਫ ਵਾਈਟ ਦੇ ਨਾਲ ਇਹਨੂੰ ਲੈ ਸਕਦੇ ਹੋ। ਆ ਦੇਖੋ, ਆ ਦੇਖੋ ਜੀ, ਇਹਦੇ ਨਾਲ ਦੇ ਤੁਸੀਂ ਆਫ ਵਾਈਟ ਸਲਵਾਰ ਤੇ ਫੁੱਲ ਪਵਾ ਕੇ ਇਹਨੂੰ ਡਿਜ਼ਾਈਨਰ ਸੂਟ ਵੀ ਬਣਾ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਜੀ ਰੈੱਡ ਦਾ ਕੰਬੀਨੇਸ਼ਨ ਆਫ ਵਾਈਟ ਨਾਲ। ਆ ਦੇਖੋ ਜੀ,
ਆਫ ਵਾਈਟ ਨਾਲ ਤਾਂ ਬਾਹਲੇ ਸੂਟ ਆ ਗਏ ਆਪਣੇ ਮੈਚਿੰਗ 'ਚ।
ਹਾਂਜੀ, ਆ ਦੇਖੋ ਜੀ, ਤੁਹਾਡੀ ਮਰਜ਼ੀ ਹੈ, ਜਿਹੜਾ ਮਰਜ਼ੀ ਲਵਾਓ। ਆ ਦੇਖੋ, ਪੂਰਾ ਸੋਹਣਾ ਕੰਬੀਨੇਸ਼ਨ ਆਊਗਾ ਜੀ।
ਇਹ ਸਪੈਸ਼ਲ ਰੱਖੜੀ ਤੇ ਆਫਰ ਦੇ ਰਹੇ ਹਾਂ ਤੁਹਾਨੂੰ ਅਸੀਂ ਪੰਜ ਸੌ ਰੁਪਏ ਦੇ ਵਿੱਚ। ਪਿਓਰ ਕਾਟਨ ਹੋਊਗੀ ਵੀਰੇ ਤੇ ਸ਼ਿਪਿੰਗ ਇਹਦੀ ਫ੍ਰੀ ਹੈ। ਸਿਰਫ ਪੰਜ ਸੌ ਰੁਪਏ ਵਿੱਚ ਤੁਹਾਡੇ ਕੋਲੇ ਬੰਬੇ ਕਾਟਨ ਦਾ ਫੁੱਲ ਪਿਓਰ ਦਾ ਸੂਟ ਆਊਗਾ ਜੀ। ਜਿਹੜਾ ਮਰਜ਼ੀ ਕਲਰ ਲਿਓ ਜੀ, ਤੁਸੀਂ ਇਹਦੇ ਵਰਕ ਵੀ ਕਰਵਾ ਸਕਦੇ ਹੋ, ਕਿਉਂਕਿ ਇਹਦੀ ਤੁਹਾਨੂੰ ਸ਼ਿਪਿੰਗ ਕੋਈ ਨਹੀਂ ਲੱਗੂਗੀ, ਸ਼ਿਪਿੰਗ ਫ੍ਰੀ। ਆਹ ਦੇਖੋ ਜੀ, ਜਿਹੜਾ ਪਸੰਦ ਆਉਂਦਾ ਵੀਰੇ ਸਕਰੀਨਸ਼ਾਟ ਲੈਣਾ ਨਹੀਂ ਭੁੱਲਣਾ। ਸਿਰਫ ਪੰਜ ਪੰਜ ਸੌ ਦੇ ਵਿੱਚ ਸੂਟ ਤੇ ਸ਼ਿਪਿੰਗ ਸਾਰਿਆਂ ਦੀ ਫ੍ਰੀ ਚੱਲ ਰਹੀ ਹੈ ਭਾਈ। ਪੌਂਚਾ ਵਰਕ ਕਰਵਾਉਣਾ ਤੁਹਾਡੀ ਮਰਜ਼ੀ ਹੈ, ਇੱਥੇ ਪੌਂਚਾ ਵਰਕ ਵੀ ਹੋ ਜਾਊਗਾ, ਉਹ ਤੁਹਾਡੇ ਤੇ ਨਿਰਭਰ ਹੈ। ਆਹ ਦੇਖੋ, ਪਲੀਜ਼ ਸਕਰੀਨਸ਼ਾਟ ਜ਼ਰੂਰ ਲੈ ਲਿਓ, ਪਤਾ ਨਹੀਂ ਲੱਗਦਾ ਫਿਰ ਕਲਰਾਂ ਦਾ। ਜਦੋਂ ਤੁਸੀਂ ਅੰਦਾਜ਼ੇ ਨਾਲ ਕਲਰ ਦੱਸਦੇ ਹੋ ਨਾ, ਮੈਨੂੰ ਪਤਾ ਨਹੀਂ ਲੱਗਦਾ ਗਾ। ਪਲੀਜ਼ ਸਕਰੀਨਸ਼ਾਟ ਲੈ ਕੇ ਹੀ ਪਾਇਆ ਕਰੋ। ਆਹ ਲਓ ਜੀ, ਬੰਬੇ ਕਾਟਨ, ਫੁੱਲ ਕਾਟਨ, ਇੱਕ ਪਰਸੈਂਟ ਵੀ ਇਹਦੇ ਵਿੱਚ ਕੁਝ ਵੀ ਮਿਕਸ ਨਹੀਂ ਹੈਗਾ ਗਾ ਤੇ ਤੁਹਾਡੇ ਕੋਲੇ ਸਿਰਫ ਪੰਜ ਸੌ 'ਚ ਪਹੁੰਚੂਗਾ, ਕਿਉਂਕਿ ਸ਼ਿਪਿੰਗ ਇਹਦੀ ਆਪਾਂ ਫ੍ਰੀ ਕਰਤੀ ਜੀ। ਆਪਾਂ ਰੱਖੜੀ ਆਫਰ ਕਰਕੇ ਤੁਹਾਨੂੰ ਇਹ ਚੀਜ਼ ਦੇ ਰਹੇ ਹਾਂ ਵੀ ਰੱਖੜੀ ਆ ਰਹੀ ਆ ਤੇ ਆਪਾਂ ਉਦੋਂ ਪਹਿਲਾਂ ਭੈਣ ਭਰਾਵਾਂ ਨੂੰ ਸੂਟ ਦੇ ਦਈਏ, ਉਹ ਆਪਣੇ ਖਰੀਦ ਕੇ ਰੱਖ ਲੈਣਗੇ ਤੇ ਰੱਖੜੀ ਤੇ ਆਪਣੀਆਂ ਭੈਣਾਂ ਦਾ ਮਾਣ ਵਧਾਉਣਗੇ। ਆ ਦੇਖੋ ਜੀ, ਕਿਉਂਕਿ ਭੈਣਾਂ ਨੂੰ ਸੌ ਸੌ ਉਮੀਦਾਂ ਹੁੰਦੀਆਂ ਵੀ ਸਾਡੇ ਭਰਾ ਸਾਨੂੰ ਪਿਆਰ ਦੇਣਗੇ। ਕੋਈ ਉਹ ਤੁਹਾਡੇ ਸੂਟਾਂ ਲਈ ਨਹੀਂ ਆਉਂਦੀਆਂ ਵਿਚਾਰੀਆਂ, ਬਸ ਉਹਨਾਂ ਨੂੰ ਖੁਸ਼ੀ ਹੁੰਦੀ ਹੈ, ਉਹ ਜਾ ਕੇ ਦੱਸਦੀਆਂ ਵੀ ਮੇਰੇ ਭਰਾ ਨੇ ਦਿੱਤਾ ਜਾਂ ਮੇਰੀ ਭਰਜਾਈ ਨੇ ਦਿੱਤਾ। ਬਸ ਕੁੜੀਆਂ ਤਾਂ ਵਿਚਾਰੀਆਂ ਇੰਨੇ 'ਚ ਹੀ ਖੁਸ਼ ਹੋ ਜਾਂਦੀਆਂ ਵੀ ਸਾਨੂੰ ਆਹ ਦੇਤਾ ਜੀ, ਸਾਨੂੰ ਵਾਹ ਦੇਤਾ। ਉਹ ਵਿਚਾਰੀਆਂ ਇੱਕ ਮਾਪਿਆਂ ਪੇਕਿਆਂ ਦੇ ਘਰੇ ਆਸ ਹੁੰਦੀ ਹੈ ਉਹਨਾਂ ਨੂੰ ਵੀ ਸਾਨੂੰ ਸਾਡੇ ਮਾਪੇ ਚੀਜ਼ਾਂ ਲੈ ਕੇ ਦੇਣਗੇ। ਆਹ ਲਓ ਜੀ, ਕੁੜੀਆਂ ਤਾਂ ਮਰਦੇ ਦਮ ਤੱਕ ਮੇਰ ਰੱਖਦੀਆਂ ਆਪਦੇ ਘਰੇ। ਆਹ ਲਓ ਜੀ, ਆਹ ਬਹੁਤ ਜ਼ਿਆਦਾ ਪਿਆਰੀ ਚੀਜ਼ ਹੈ। ਆਹ ਦੇਖੋ ਜੀ, ਕਿੰਨਾ ਸੋਹਣਾ ਕੰਬੀਨੇਸ਼ਨ ਹੈ ਤੇ ਜਿਹੜਾ ਵਿੱਚ ਫੁੱਲ ਆ ਉਹ ਸਲਵਾਰ ਨਾਲ ਦਾ। ਦੇਖੋ, ਕਿਸੇ ਭੈਣ ਭਰਾ ਨੇ ਕੋਈ ਵੀ ਸੂਟ ਲੈਣਾ ਸਿਰਫ ਪੰਜ ਸੌ ਰੁਪਏ ਵਿੱਚ ਵੀਰੇ ਤੇ ਸ਼ਿਪਿੰਗ ਫ੍ਰੀ ਹੈ। ਆ ਵੀ ਆ ਗਏ ਵੀਰੇ ਡੱਬੀਆਂ ਵਾਲੇ, ਜੇ ਤੁਸੀਂ ਵਰਕ ਕਰਾਉਣਾ ਆਲ ਓਵਰ ਸੂਟ ਵਰਕ ਕਰਾਉਣਾ ਤੁਸੀਂ, ਤੁਸੀਂ ਇਹਦੇ ਉੱਪਰ ਲੈਸਸ ਲਾ ਕੇ ਬਣਾਉਣੇ ਆ ਤਾਂ ਵੀ। ਆਹ ਕਲਰ ਆ ਗਿਆ ਜੀ, ਸਿਰਫ ਪੰਜ ਪੰਜ ਸੌ ਚ ਵੀਰੇ, ਸ਼ਿਪਿੰਗ ਸਾਰਿਆਂ ਦੀ ਫ੍ਰੀ ਰਹੂ।
ਜਿਹੜਾ ਕਲਰ ਪਸੰਦ ਆਉਂਦਾ ਤੁਸੀਂ ਲੈ ਸਕਦੇ ਹੋ। ਬਹੁਤ ਸੋਹਣੀ, ਬਹੁਤ ਪਿਆਰੀ ਕਾਟਨ ਹੈ ਵੀਰੇ, ਇੱਕ ਪਰਸੈਂਟ ਵੀ ਤੁਸੀਂ ਇਹ ਨਾ ਸੋਚਿਓ। ਜਿਹੜੇ ਆਪਣੇ ਕੋਲੇ ਕਲਰ ਹੈਗੇ, ਆਪਾਂ ਤੁਹਾਨੂੰ ਉਹੀ ਦਿਖਾ ਰਹੇ ਹਾਂ। ਇੱਕ ਆ ਗਿਆ ਜੀ ਆਹ ਵਾਲਾ ਪੀਚ ਕਲਰ, ਪੀਚ ਮਰਜੈਂਟਾ ਕਹਿ ਸਕਦੇ ਹੋ ਤੁਸੀਂ ਇਹਨੂੰ ਜੀ। ਇੱਕ ਆ ਗਿਆ ਜੀ ਪੈਰਟ, ਇਹਤੇ ਵਰਕ ਬਹੁਤ ਸੋਹਣਾ ਹੁੰਦਾ ਵੀਰੇ। ਆਹ ਪਿਆ ਇੱਕ ਲਾਈਨਿੰਗ ਵਾਲਾ, ਇਹਦੇ ਵਰਕ ਬਹੁਤ ਸੋਹਣਾ ਹੁੰਦਾ। ਸਿਰਫ ਪੰਜ ਸੌ ਰੁਪਏ ਵਿੱਚ ਪਿਓਰ ਕਾਟਨ ਦਾ ਸੂਟ, ਵੱਡੇ ਪਣੇ 'ਚ ਬੰਬੇ ਕਾਟਨ, ਜਿਹੋ ਜਿਹਾ ਮਰਜ਼ੀ ਵਰਕ ਕਰਾਓ ਤੁਸੀਂ। ਇੱਕਾ ਸੂਟ ਰਹੀ ਗਿਆ ਸੀ। ਆਹ ਦੇਖੋ ਜੀ, ਆਹ ਦੇਖੋ, ਆਹ ਲਓ ਜੀ, ਇਹ ਸੀ ਆਪਣਾ ਲਾਸਟ ਸੂਟ ਵੀਰੇ। ਬੰਬੇ ਕਾਟਨ ਦੇ ਵਧੀਆ ਸੂਟ ਸਿਰਫ ਪੰਜ ਸੌ ਰੁਪਏ ਵਿੱਚ, ਸ਼ਿਪਿੰਗ ਫ੍ਰੀ ਹੈ ਇਹਨਾਂ ਦੀ ਤੇ ਬਹੁਤ ਸੋਹਣੀ ਕਾਟਨ ਆ। ਜਦੋਂ ਜਿਹਦੇ ਕੋਲ ਪਹੁੰਚ ਜਾਂਦੀ ਹੈ, ਅਗਲਾ ਕਹਿੰਦਾ ਵੀ ਬਾਕੀ ਸਿਰਾ ਗੱਲਬਾਤ ਹੈ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਸੌਰੀ ਚਾਹੁੰਦੇ ਹਾਂ। ਅਸੀਂ ਬੋਲਦੇ ਹਾਂ ਜੀ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਦਸ਼ਮੇਸ਼ ਨਗਰ, ਗਲੀ ਨੰਬਰ ਦੋ ਤੇ ਨੇੜੇ ਬੱਸ ਅੱਡਾ ਜੀ, ਬੱਸ ਅੱਡੇ ਦੇ ਪਿਛਲੇ ਪਾਸੇ ਦਸ਼ਮੇਸ਼ ਨਗਰ ਹੈ। ਸੋ ਵੀਰੇ, ਜਿਹੜਾ ਅਸੀਂ ਨਵਾਂ ਨੰਬਰ ਦੇਣ ਲੱਗੇ ਨਾ ਤੁਹਾਨੂੰ ਚੁਰਾਨਵੇਂ ਸੱਤ ਸੌ ਅਠਾਸੀ ਜ਼ੀਰੋ ਜ਼ੀਰੋ ਦੋ ਸੌ ਤੀਹ, ਉਹ ਅਸੀਂ ਤਾਂ ਦੇਣ ਲੱਗੇ ਹਾਂ ਕਿਉਂਕਿ ਇੱਕੋ ਹੀ ਨੰਬਰ ਹੈਗਾ, ਦੂਜਾ ਫਿਰ ਉਸੇ 'ਤੇ ਬੁਕਿੰਗ ਹੋਣ ਲੱਗ ਜਾਂਦੀ, ਉਸ 'ਤੇ ਫੋਨ ਆ ਜਾਂਦੇ, ਅਸੀਂ ਉਲਝ ਜਾਂਦੇ ਹਾਂ। ਇਸ ਕਰਕੇ ਬਾਈ ਬਣ ਕੇ ਚੁਰਾਨਵੇਂ ਸੱਤ ਸੌ ਅਠਾਸੀ ਜ਼ੀਰੋ ਜ਼ੀਰੋ ਦੋ ਸੌ ਤੀਹ ਵਾਲੇ 'ਤੇ ਪਾ ਦਿਆ ਕਰੋ, ਸਾਨੂੰ ਸੌਖਾ ਹੋ ਜਾਂਦਾ। ਠੀਕ ਹੈ ਜੀ। ਸੋ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।